ਜੱਲੂਪੁਰ ਖੇੜਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਸੀਗੇ ਭਾਈ ਸਾਹਿਬ ਦੇ ਸਮਰਥਕਾਂ ਦੇ ਨਾਲ। ਜੀ ਹਾਂ, ਐਮਪੀ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੇ ਸਮਰਥਕਾਂ ਦੇ ਨਾਲ। ਹੋਰ ਵੀ ਸੰਗਤ ਜਿਹੜੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਿੰਡ ਜੱਲੂਪੁਰ ਖੇੜਾ ਤੋਂ ਅਸੀਂ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਗ੍ਰੇਟ ਪੰਜਾਬ ਨਿਊਜ਼ ਰਾਹੀਂ, ਜਿਹੜਾ ਗ੍ਰੇਟ ਪੰਜਾਬ ਟੀਵੀ ਰਾਹੀਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਮੇਰੇ ਨਾਲ ਮੌਜੂਦ ਨੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂਆਤ ਇੱਥੋਂ ਕਰਨਾ ਚਾਹਾਂਗਾ, ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ, ਸਾਰਿਆਂ ਨਾਲ ਗੱਲਬਾਤ ਹੋ ਰਹੀ ਹੈ ਕਿ ਹੁਣ ਭਾਈ ਸਾਹਿਬ ਜੇਲ੍ਹ 'ਚੋਂ ਬਾਹਰ ਆਉਣਗੇ ਜਾਂ ਨਹੀਂ?
ਬਿਲਕੁਲ ਜੀ, ਜਿਹੜੀ ਗੱਲ ਆ, ਅੱਜ ਤੁਸੀਂ ਇੱਥੇ ਆਏ ਹੋ, ਇੱਥੇ ਸੰਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਬੜੇ ਵੱਡੇ ਪੱਧਰ ਦੇ ਉੱਤੇ ਮਨਾਇਆ ਗਿਆ ਆ, ਤੇ ਮੈਂ ਵਿਸ਼ੇਸ਼ ਤੌਰ ਤੇ ਜਿਹੜੀ ਇੱਥੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੀ ਸੰਗਤ ਪਹੁੰਚੀ ਆ, ਮੈਂ ਪਹਿਲਾ ਨੰਬਰ ਤੇ ਉਹਨਾਂ ਦਾ ਧੰਨਵਾਦ ਕਰਦਾ। ਦੂਸਰਾ, ਮੈਂ ਆਪ ਜੀ ਦੇ ਮਾਧਿਅਮ ਗ੍ਰੇਟ ਟੀਵੀ ਦਾ ਜਿਹੜਾ ਆ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਜਿਹੜਾ ਹੁਣ ਤੁਸੀਂ ਸਵਾਲ ਪੁੱਛਿਆ ਕਿ ਬਈ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਉਣਗੇ ਜਾਂ ਨਹੀਂ ਆਉਣਗੇ, ਇਹ ਹੰਡਰਡ ਪਰਸੈਂਟ ਵੇਖੋ, ਇਹ ਲੋਕ ਫਤਵਾ ਜਿਹੜਾ ਆ ਲੋਕਤੰਤਰਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਜਿੱਤ ਹੋਈ ਆ, ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਆ ਤੇ ਉਹ ਬਾਹਰ ਜ਼ਰੂਰ ਆਉਣਗੇ। ਪਰ ਮੈਂ ਇੱਕ ਗੱਲ ਇੱਥੇ ਇਹ ਗੱਲ ਕਹਿਣੀ ਚਾਹੂੰਗਾ, ਅੱਜ ਦੇ ਇਸ ਦਿਹਾੜੇ ਤੋਂ ਇਸ ਕੌਮ ਵੱਲੋਂ, ਸਿੱਖ ਕੌਮ ਵੱਲੋਂ ਕਹਿਣੀ ਚਾਹੂੰਗਾ ਕਿ ਜਿਸ ਤਰ੍ਹਾਂ ਅੱਜ ਕੋਈ ਵੀ ਕੰਮ ਹੁੰਦਾ ਆ ਤੇ ਹਾਈ ਕੋਰਟ ਜਿਹੜੀ ਆ ਜਾਂ ਸੁਪਰੀਮ ਕੋਰਟ ਜਿਹੜੀ ਆ, ਉਹ ਉਸੇ ਵੇਲੇ ਉਹਦੇ 'ਚ ਇੰਟਰਫੇਰੈਂਸ ਕਰ ਦਿੰਦੀ ਆ ਕਿ ਅੱਜ ਸਿੱਖਾਂ ਦੀ ਸਿਰਮੌਰ ਜਿਹੜਾ ਲੀਡਰ, ਨੌਜਵਾਨ ਆਗੂ ਆ, ਜਿਹਨੂੰ ਅੱਜ ਬਹੁਤ ਵੱਡੀ ਗਿਣਤੀ ਦੇ ਨਾਲ, ਲੀਡ ਦੇ ਨਾਲ, ਪੰਜਾਬ ਤੋਂ ਸਭ ਤੋਂ ਵੱਡੀ ਲੀਡ ਦੇ ਨਾਲ ਜਿਤਾਇਆ ਗਿਆ, ਅੱਜ ਉਹ ਜੇਲ੍ਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਪਰ ਮੈਂ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਇਹ ਗੱਲ ਇੱਥੋਂ ਮੰਗ ਕਰਦਾ ਆ ਕਿ ਭਾਈ ਲੋਕਤੰਤਰ ਤਰੀਕੇ ਨਾਲ ਜਿੱਤੇ ਹੋਏ ਜਿਹੜੇ ਸਾਡੇ ਨੇਤਾ ਨੇ, ਜਿਹੜੇ ਆਗੂ ਨੇ, ਉਹ ਉਹਨਾਂ ਨੂੰ ਜਿੱਦਣ ਮਾਨਨੀਏ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਚੋਣ ਹੋਣੀ ਆ, ਵੋਟਾਂ ਪੈਣੀਆਂ ਆ, ਉਸ ਦਿਨ ਉਹਨਾਂ ਨੂੰ ਉਸ ਵੋਟਾਂ ਦੇ ਵਿੱਚ ਜ਼ਰੂਰ ਲਿਆਂਦਾ ਜਾਵੇ। ਇਹ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ ਨੂੰ ਜਿਹੜੀ ਆ ਇਹ ਵਿੱਚ ਇੰਟਰਫੇਰੈਂਸ ਇਹਦੇ ਵਿੱਚ ਕਰਨੀ ਚਾਹੀਦੀ ਹੈ।
ਵੱਡੇ ਸਵਾਲ ਵੀ ਇਹ ਖੜੇ ਹੋਏ ਕਿ ਜੇਲ੍ਹ ਦੇ ਵਿੱਚ ਬੰਦੀ ਸਿੰਘ ਬੜੇ ਟਾਈਮ ਦੇ ਸੀਗੇ, ਉਹਨਾਂ ਨੇ ਕਦੀ ਚੋਣ ਨਹੀਂ ਲੜੀ। ਆ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਐਮਪੀ ਬਣਾਇਆ, ਉਹਨਾਂ ਨੇ ਐਮਪੀ ਬਣ ਕੇ ਕੀ ਕਰ ਲਿਆ? ਹੁਣ ਜਿਹੜੇ ਇਹ ਸਵਾਲ ਹੈ, ਇਹਨਾਂ ਤੇ ਕੀ?
ਬਿਲਕੁਲ ਜੀ, ਜਿਹੜੀ ਗੱਲ ਇਹ ਵੀ ਸਵਾਲ ਤੁਹਾਡਾ ਬੜੀ ਅਹਿਮੀਅਤ ਰੱਖਦਾ ਆ ਕਿ ਜਿਹੜੇ ਬੰਦੀ ਸਿੰਘ ਨੇ, ਇੱਕ ਕਾਨੂੰਨ ਦੀਆਂ ਜਿਹੜੀਆਂ ਪ੍ਰਕਿਰਿਆਵਾਂ ਨੇ ਉਹ ਇਹੋ ਜਿਹੀਆਂ ਨੇ ਜਿਨ੍ਹਾਂ ਕੈ ਜਿਨ੍ਹਾਂ ਨੂੰ ਕੈਦ ਹੋ ਜਾਂਦੀ ਆ, ਉਹ ਉਹਨਾਂ ਦੀਆਂ ਜਿਹੜੀਆਂ ਇਲੈਕਸ਼ਨ ਦੇ ਉੱਤੇ ਪਰ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਜਿਹੜੇ ਇਲੈਕਸ਼ਨ ਨਹੀਂ ਲੜ ਸਕਦੇ। ਪਰ ਅੰਮ੍ਰਿਤਪਾਲ ਸਿੰਘ ਹੁਣੀ ਜਿਹੜੇ ਆ, ਉਹ ਉਹਨਾਂ ਨੂੰ ਕੋਈ ਕੈਦ ਨਹੀਂ ਹੋਈ, ਉਹਨਾਂ ਦਾ ਅਜੇ ਕੋਈ ਟ੍ਰਾਇਲ ਨਹੀਂ ਚੱਲ ਰਿਹਾ, ਉਹ ਬਿਨਾਂ ਟ੍ਰਾਇਲ ਤੋਂ ਹੀ ਉਹਨਾਂ ਨੇ ਐਨ ਐਸ ਏ ਲਾ ਕੇ ਰੱਖਿਆ ਹੋਇਆ ਹੈ। ਸੋ ਜਿਹੜਾ ਜਿਹੜੀ ਇਹ ਗੱਲ ਜਿਹੜੇ ਲੋਕ ਕਹਿੰਦੇ ਨੇ, ਉਹਨਾਂ ਨੂੰ ਮੈਂ ਜ਼ਰੂਰ ਕਹੂੰਗਾ ਕਿ ਬਰਾਏ ਮਿਹਰਬਾਨੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਲੋਕਾਂ ਨੂੰ ਗਲਤ ਪ੍ਰਚਾਰ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਜਿਹੜੀ ਪ੍ਰਕਿਰਿਆ ਆ, ਕਾਨੂੰਨੀ ਪ੍ਰਕਿਰਿਆ, ਉਹਨੂੰ ਜ਼ਰੂਰ ਪੜ੍ਹ ਲੈਣਾ ਚਾਹੀਦਾ।
ਜਿਹੜੇ ਕਹਿੰਦੇ ਕਿ ਮਾਹੌਲ ਨੂੰ ਖਰਾਬ ਕੀਤਾ।
ਬਿਲਕੁਲ ਜੀ, ਇਹ ਗੱਲ ਝੂਠ ਕਹਿ ਰਹੇ ਆ, ਕੋਈ ਮਾਹੌਲ ਖਰਾਬ ਨਹੀਂ ਹੋਗਾ। ਇਹ ਵੀ ਸਵਾਲ ਤੁਹਾਡਾ ਬੜਾ ਵਧੀਆ, ਤੁਸੀਂ ਮੇਨ ਅਹਿਮ ਸਵਾਲ ਕੀਤਾ ਆ ਕਿ ਲੋਕ ਬਾਰ-ਬਾਰ ਇਹ ਕਹਿ ਰਹੇ ਆ। ਮੈਂ ਜਦੋਂ ਇਲੈਕਸ਼ਨ ਦੇ ਵਿੱਚ ਸੀਗਾ ਤੇ ਕੁਝ ਹਿੰਦੂ ਪਰਿਵਾਰ ਸੀਗੇ ਜਿਨ੍ਹਾਂ ਨੇ ਸਾਨੂੰ ਆਪ ਘਰ ਦੇ ਵਿੱਚ ਸੱਦਿਆ, ਉਹਨਾਂ ਨੂੰ ਅਸੀਂ ਪੁੱਛਿਆ ਜਾ ਕੇ, ਉਹਨਾਂ ਨੇ ਕਿਹਾ ਕਿ ਚਾਹੇ ਸਾਡੇ ਕੋਲ ਅੰਮ੍ਰਿਤਪਾਲ ਦਾ ਪਰਿਵਾਰ ਸਾਡੇ ਵਿੱਚ ਆਵੇ ਜਾਂ ਨਾ ਆਵੇ, ਅਸੀਂ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਵਾਂਗੇ। ਅਸੀਂ ਕਿਹਾ ਜੀ ਜਿਹੜਾ ਉਹ ਲੋਕਾਂ ਹੀ ਪ੍ਰਚਾਰ ਕਰ ਰਿਹਾ ਕਿ ਮਾਹੌਲ ਖਰਾਬ ਹੋ ਜੂ, ਉਹਨਾਂ ਨੇ ਕਿਹਾ ਜੀ ਕਿਹੜਾ ਮਾਹੌਲ ਖਰਾਬ ਹੋ ਜੂ, ਕਿਹੜਾ ਉਹਨਾਂ ਨੇ ਮਾਹੌਲ ਖਰਾਬ ਵਾਲੀ ਕੋਈ ਗੱਲ ਕੀਤੀ ਆ? ਕੋਈ ਮਾਹੌਲ ਖਰਾਬ ਹੋਣ ਵਾਲੀ ਕੋਈ ਗੱਲ ਨਹੀਂ ਗੀ, ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਇਹ ਸਿਰਫ ਕੁਝ ਉਹ ਚੰਦ ਲੋਕ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਆਪ, ਉਹ ਇਹ ਗੱਲਾਂ ਕਰ ਰਹੇ ਆ, ਪਰ ਮਾਹੌਲ ਕੋਈ ਖਰਾਬ ਨਹੀਂ ਹੋਊਗਾ। ਉਹ ਹੁਣ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ।
ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਕੀ ਭਾਵਨਾਵਾਂ ਰਹਿਣਗੀਆਂ ਥੋੜੇ ਸਮੇਂ 'ਚ, ਕੀ ਦਰਸ਼ਕਾਂ ਦੇ ਅੱਗੇ ਜਿੰਨੇ ਵੀ ਸੰਗਤ ਵੇਖ ਰਹੀ ਹੈ, ਕੀ ਆਪਣੇ ਵਿਚਾਰ ਰੱਖਣੇ ਚਾਹੋਗੇ?
ਸਾਡੇ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਵਿਚਾਰ ਇਹੋ ਹੈ ਜੀ, ਹਲਕਾ ਖਡੂਰ ਸਾਹਿਬ ਦੇ ਨਿਵਾਸੀਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਭਾਰੀ ਗਿਣਤੀ ਦੇ ਵਿੱਚ ਭਾਈ ਸਾਹਿਬ ਨੂੰ ਵੋਟਾਂ ਦੇ ਕੇ ਔਰ ਵੱਡੀ ਲੀਡ ਦੇ ਕੇ ਭਾਈ ਸਾਹਿਬ ਨੂੰ ਲੋਕ ਸਭਾ ਦੇ ਵਿੱਚ ਪਹੁੰਚਾਇਆ। ਔਰ ਭਾਈ ਸਾਹਿਬ ਜਦੋਂ ਜੇਲ੍ਹ ਤੋਂ ਬਾਹਰ ਆਉਣਗੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਖਾਲਸਾ ਵੀਰ ਚਲਾ ਕੇ ਲੱਖਾਂ ਹੀ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਉਹਨਾਂ ਨੇ ਗੁਰੂ ਸਾਹਿਬ ਦੇ ਅੰਮ੍ਰਿਤ, ਨੌਜਵਾਨਾਂ ਨੇ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਲੜ ਲੱਗੇ, ਔਰ ਇਦਾਂ ਹੀ ਗਾਂਹ ਇਸ ਵੀਰ ਨੂੰ ਚੱਲਦੀ ਰੱਖਣਗੇ ਔਰ ਸਾਡੀ ਸਾਰੀ ਸੰਗਤ ਵੱਲੋਂ ਪੂਰਾ ਉਹਨਾਂ ਨੂੰ ਸਹਿਯੋਗ ਹੋਏਗਾ।
ਬਹੁਤ ਬਹੁਤ ਧੰਨਵਾਦ ਜੀ। ਸੋ ਇੱਥੇ ਮਾਲਵੇ ਤੋਂ।
ਧੰਨਵਾਦ ਜੀ।